ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਵੱਲੋਂ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ ਸੀ ਤਾਂ ਉਸ ਵੇਲੇ ਇੱਕ ਮਾਹੀ ਨਾਮ ਦਾ ਵਿਅਕਤੀ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਇਆ ਤੇ ਉਸ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਸਾਰੀ ਗੱਲ ਗੁਰੂ ਜੀ ਨੂੰ ਦੱਸੀ। ਉਸ ਸਮੇਂ ਕਾਹੀ ਦਾ ਬੂਟਾ ਜੜ੍ਹਾਂ ਤੋਂ ਪੱਟ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਹੁਣ ਤੁਰਕਾਂ ਦੀ ਜੜ੍ਹ ਇਸ ਬੂਟੇ ਦੀ ਤਰ੍ਹਾਂ ਪੁੱਟੀ ਜਾਵੇਗੀ। ਉਸ ਵਕਤ ਗੁਰੂ ਜੀ ਦੇ ਪਾਸ ਇੱਕ ਤੁਰਕ, ਜਿਸ ਦਾ ਨਾਮ ਰਾਏ ਕੱਲਾ ਸੀ, ਉਹ ਹੱਥ ਜੋੜ ਕੇ ਖੜਾ ਸੀ। ਉਸ ਨੇ ਕਿਹਾ, ਮਹਾਰਾਜ ਜੀ, ਮੈਂ ਵੀ ਤੁਰਕ ਹਾਂ, ਪਰ ਤੁਰਕਾਂ ਨਾਲ ਮੇਰਾ ਕੋਈ ਹਿੱਤ ਨਹੀਂ ਹੈ, ਮੈਨੂੰ ਬਖਸ਼ ਲਵੋ, ਮੈਂ ਆਪ ਜੀ ਦਾ ਦਾਸ ਹਾਂ। ਸਤਿਗੁਰੂ ਜੀ ਨੇ ਕਿਹਾ, ਇਹ ਗੱਲ ਤੂੰ ਸਾਨੂੰ ਪਹਿਲੋਂ ਕਹਿਣੀ ਸੀ, ਅਸੀਂ ਤੈਨੂੰ ਰੱਖ ਲੈਂਦੇ। ਰਾਏ ਕੱਲੇ ਨੇ ਕਿਹਾ, ਜੀ ਪਹਿਲਾਂ ਮੈਂ ਤੁਹਾਡੇ ਏਡੇ ਵੱਡੇ ਕ੍ਰੋਧ ਨੂੰ ਸਮਝਿਆ ਹੀ ਨਹੀਂ। ਗੁਰੂ ਜੀ ਨੇ ਫਿਰ ਕ੍ਰੋਧ ਨਾਲ ਕਿਹਾ, ਇਹਨਾਂ ਤੁਰਕਾਂ ਦੀਆਂ ਜੜ੍ਹਾਂ ਪੁੱਟੀਆਂ ਜਾਣਗੀਆਂ, ਇਹਨਾਂ ਦਾ ਰਾਜ ਤੇਜ਼ ਨਹੀਂ ਰਹੇਗਾ। ਜਦ ਕੱਲੇ ਨੇ ਦੂਸਰੀ ਵਾਰ ਫਿਰ ਗੁਰੂ ਜੀ ਤੋਂ ਇਹ ਸ਼ਰਾਪ ਸੁਣਿਆ ਤਾਂ ਉਹ ਇਹ ਸੋਚ ਕੇ ਚੁੱਪ ਕਰ ਗਿਆ ਕਿ ਹੁਣ ਗੁਰੂ ਜੀ ਗੁੱਸੇ ਵਿੱਚ ਹਨ, ਇਸ ਵਾਸਤੇ ਇਹਨਾਂ ਦੇ ਨਾਲ ਚਲਾਂ ਤੇ ਸਦਾ ਸੇਵਾ ਵਿੱਚ ਹਾਜ਼ਰ ਰਹਾਂ, ਜਦੋਂ ਪ੍ਰਸੰਨ ਹੋਣ ਤਾਂ ਬਖਸ਼ਾ ਲਵਾਂਗਾ। ਇਹ ਵਿਚਾਰ ਕਰਕੇ ਰਾਏ ਕੱਲੇ ਨੇ ਆਪਣੇ ਆਦਮੀਆਂ ਨੂੰ ਕਿਹਾ, ਆਪਣੇ ਘਰਾਂ ਤੋਂ ਬਾਲ ਬੱਚੇ ਲੈ ਆਓ, ਅਸੀਂ ਗੁਰੂ ਜੀ ਦੇ ਨਾਲ ਹੀ ਰਹਾਂਗੇ, ਜੇ ਪਿੱਛੇ ਰਹੇ ਤਾਂ ਲੁੱਟੇ ਮਾਰੇ ਜਾਵਾਂਗੇ। ਜਦ ਗੁਰੂ ਜੀ ਸਾਨੂੰ ਬਖਸ਼ਣਗੇ ਤਾਂ ਫਿਰ ਆਪਣੇ ਘਰਾਂ ਨੂੰ ਆ ਜਾਵਾਂਗੇ। ਰਾਏ ਕੱਲੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ ਕਿ ਇਸ ਨੂੰ ਸਾਡੇ ਬਚਨ ਉੱਤੇ ਦ੍ਰਿੜ ਨਿਸ਼ਚਾ ਹੈ। ਆਪ ਜੀ ਨੇ ਕਿਹਾ, ਰਾਏ ਕੱਲਾ ਆਪਣੀ ਜੜ੍ਹ ਰੱਖਣ ਵਾਸਤੇ ਜ਼ੋਰਦਾਰੀ ਕਰ ਰਿਹਾ ਹੈ, ਸਾਡੀ ਆਹ ਕਿਰਪਾਨ ਆਪਣੇ ਪਾਸ ਰੱਖ, ਜਦ ਤੱਕ ਤੁਸੀਂ ਇਸ ਦਾ ਸਤਿਕਾਰ ਰੱਖੋਗੇ, ਪੂਜਾ ਕਰੋਗੇ, ਤਦ ਤੱਕ ਤੁਹਾਡਾ ਰਾਜ ਭਾਗ ਬਣਿਆ ਰਹੇਗਾ। ਜਦ ਤੁਸੀਂ ਇਸ ਦੀ ਕਿਸੇ ਤਰ੍ਹਾਂ ਬੇਅਦਬੀ ਕਰੋਗੇ ਅਥਵਾ ਇਸ ਨੂੰ ਆਪਣੇ ਗਲ ਪਾਓਗੇ ਤਾਂ ਤੁਹਾਡੀ ਵੰਸ਼ ਦਾ ਰਾਜ ਭਾਗ ਛੇਤੀ ਹੀ ਨਾਸ਼ ਹੋ ਜਾਵੇਗਾ। ਰਾਏ ਕੱਲੇ ਨੇ ਦੋਵੇਂ ਹੱਥ ਜੋੜ ਕੇ ਆਖਿਆ, ਗੁਰੂ ਜੀਓ, ਮੈਨੂੰ ਕਿਰਪਾਨ ਦਿਓ, ਇਸ ਦੀ ਕਦੀ ਅਵਗਿਆ ਨਹੀਂ ਕਰਾਂਗੇ। ਕਿਰਪਾਨ ਲੈ ਕੇ ਕੱਲੇ ਨੇ ਉਸ ਨੂੰ ਨਮਸਕਾਰ ਕੀਤੀ ਅਤੇ ਅਦਬ ਨਾਲ ਸਿਰ ਤੇ ਰੱਖ ਲਈ। ਉਪਰੰਤ ਗੁਰੂ ਜੀ ਪਲੰਘ ਚੁਕਾ ਕੇ ਅੱਗੇ ਨੂੰ ਤੁਰ ਪਏ। ਰਾਏ ਕੱਲੇ ਨੇ ਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਤਲਵਾਰ ਨੂੰ ਆਪਣੇ ਘਰ ਲਿਆ ਕੇ ਇੱਕ ਪਲੰਘ ਉੱਤੇ ਸੋਹਣਾ ਬਿਸਤਰਾ ਰੱਖ ਦਿੱਤਾ। ਫੁੱਲ, ਧੂਫ ਆਦਿ ਸੁਗੰਧੀਆਂ ਨਾਲ ਉਸ ਦੀ ਸਦਾ ਪੂਜਾ ਕਰਦਾ ਰਹਿੰਦਾ। ਸਰਦੀਆਂ ਵਿੱਚ ਉਸ ਤੇ ਗਰਮ ਤਲਾਈ ਪਾ ਦਿੰਦਾ, ਗਰਮੀਆਂ ਵਿੱਚ ਪਤਲੇ ਬਨਾਰਸੀ ਰੁਮਾਲਾਂ ਨਾਲ ਕੱਜ ਕੇ ਰੱਖਦਾ। ਕੱਲਾ ਆਪਣੀ ਆਯੂ ਪਰਯੰਤ ਇਸ ਤਰ੍ਹਾਂ ਹੀ ਸਤਿਕਾਰ ਕਰਦਾ ਰਿਹਾ। ਉਸ ਦੀ ਮ੍ਰਿਤੂ ਉਪਰੰਤ ਉਸ ਦੇ ਪੁੱਤਰ ਨੇ ਵੀ ਆਪਣੇ ਪਿਤਾ ਵਾਲਾ ਹੀ ਪ੍ਰੇਮ ਤੇ ਸਤਿਕਾਰ ਰੱਖਿਆ। ਉਸ ਦੇ ਉਪਰੰਤ ਕੱਲੇ ਦੇ ਪੋਤਰੇ ਨੇ ਮਾਲਵੀਆਂ ਦੀ ਸੰਗਤ ਕਰਕੇ ਇਸ ਉੱਤੇ ਸ਼ਰਧਾ ਨਾ ਰੱਖੀ ਅਤੇ ਇਸ ਨੂੰ ਕਾਫਰਾਂ ਦੀ ਮੰਨਤ ਆਖ ਕੇ ਇਸ ਦਾ ਸਤਿਕਾਰ ਕਰਨਾ ਛੱਡ ਦਿੱਤਾ। ਇਸ ਨੂੰ ਇੱਕ ਸਧਾਰਨ ਤਲਵਾਰ ਸਮਝ ਕੇ ਇੱਕ ਦਿਨ ਇਸ ਨਾਲ ਸ਼ਿਕਾਰ ਖੇਡਣ ਚਲਿਆ ਗਿਆ। ਸ਼ਿਕਾਰ ਵਿੱਚ ਇੱਕ ਹਿਰਨ ਪਿੱਛੇ ਘੋੜਾ ਦੌੜਾ ਕੇ ਜਦ ਉਸ ਨੂੰ ਤਲਵਾਰ ਮਾਰੀ ਤਾਂ ਹੱਥ ਥਿੜਕ ਜਾਣ ਕਰਕੇ ਉਹ ਉਸਦੇ ਆਪਣੇ ਹੀ ਪੱਟ ਉੱਤੇ ਲੱਗ ਗਈ, ਜਿਸ ਨਾਲ ਪੱਟ ਦਾ ਬਹੁਤਾ ਹਿੱਸਾ ਵੱਢਿਆ ਗਿਆ ਤੇ ਰਾਏ ਕੱਲੇ ਦਾ ਪੋਤਰਾ ਬੇਸੁੱਧ ਹੋ ਕੇ ਘੋੜੇ ਤੋਂ ਹੇਠਾਂ ਡਿੱਗ ਪਿਆ ਤੇ ਰਸਤੇ ਵਿੱਚ ਹੀ ਮਰ ਗਿਆ। ਉਪਰੰਤ ਥੋੜਾ ਸਮਾਂ ਪਿੱਛੋਂ ਇਹਨਾਂ ਦਾ ਰਾਜ ਭਾਗ ਵੀ ਜਾਂਦਾ ਰਿਹਾ। ਇੱਥੇ ਆਪ ਜੀ ਨੂੰ ਦੱਸ ਦਈਏ ਕਿ ਬੰਦਾ ਸਿੰਘ ਬਹਾਦਰ ਨੇ ਸੰਮਤ ਸਤਾਰਾਂ ਸੌ ਸਤਾਹਠ ਵਿੱਚ ਹੱਲਾ ਬੋਲ ਕੇ ਸੂਬਾ ਵਜ਼ੀਰ ਖਾਨ ਨੂੰ ਕਤਲ ਕਰਕੇ ਸਰਹੰਦ ਨੂੰ ਲੁੱਟ-ਪੁੱਟ ਕੇ ਇਸ ਦੀ ਇੱਟ ਨਾਲ ਇੱਟ ਵਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਦੀ ਪਾਲਣਾ ਕੀਤੀ ਅਤੇ ਖਾਲਸੇ ਨੇ ਇਸ ਦਾ ਨਾਮ ਗੁਰੂ ਮਾਰੀ ਸਰਹੰਦ ਰੱਖ ਦਿੱਤਾ।